ਅਸੀਂ ਪਿੰਡ ਮਨਸੂਰਵਾਲ ਬੇਟ, ਬਲਾਕ ਢਿਲਵਾਂ, ਜ਼ਿਲ੍ਹਾ ਕਪੂਰਥਲਾ ਦੀ ਗਰਾਊਂਡ ਵਿੱਚ ਇਕੱਠੇ ਹੋਏ ਆ। ਤੇ ਸਾਡੇ ਪਿੰਡ ਦਸ ਮਾਰਚ ਦੋ ਹਜ਼ਾਰ ਪੱਚੀ ਨੂੰ ਧੰਨ ਧੰਨ ਬਾਬਾ ਕਾਲਾ ਮਾਂ ਜੀ ਸਪੋਰਟਸ ਕਲੱਬ ਵੱਲੋਂ ਕਬੱਡੀ ਟੂਰਨਾਮੈਂਟ ਕਰਾਇਆ ਜਾ ਰਿਹਾ, ਜਿਸ ਵਿੱਚ ਅੱਠ ਅੰਤਰਰਾਸ਼ਟਰੀ ਟੀਮਾਂ ਭਾਗ ਲੈਣਗੀਆਂ, ਜਿਹਦੇ ਵਿੱਚ ਚੋਟੀ ਦੇ ਪਲੇਅਰ ਪਿੰਡ ਵਿੱਚ ਆਉਣਗੇ। ਤੇ ਇਸ ਖੇਡ ਦੇ ਮੇਨ ਸਪਾਂਸਰ ਸੁੱਖ ਸੰਧੂ ਇਟਲੀ, ਗਗਨ ਸੰਧੂ ਇਟਲੀ, ਉਹਨਾਂ ਵੱਲੋਂ ਸਾਰਾ ਨੇੜੇ ਦੇ ਇਲਾਕਿਆਂ ਦੇ ਸਰਪੰਚਾਂ, ਪੰਚਾਂ, ਆਮ ਲੋਕਾਂ ਨੂੰ ਬੇਨਤੀ ਆ ਵੀ ਇੱਥੇ ਆਣ ਕੇ ਟੂਰਨਾਮੈਂਟ ਦੀ ਰੌਣਕ ਨੂੰ ਵਧਾਓ, ਕਿਉਂਕਿ ਖੇਡਾਂ ਨਾਲ ਹੀ ਪੰਜਾਬ ਤੇ ਵਤਨ ਫੱਬਦਾ ਹੈ। ਖੇਡਾਂ ਦੇ ਨਾਲ ਹੀ ਨੌਜਵਾਨ ਨਸ਼ਿਆਂ ਤੋਂ ਦੂਰ ਹੁੰਦੇ ਹੈ। ਤੇ ਬਾਕੀ ਸਾਰੇ ਇਲਾਕਾ ਨਿਵਾਸੀਆਂ, ਪੰਜਾਬ ਵਾਸੀਆਂ ਜੋ ਵੀ ਪਹੁੰਚ ਸਕਦੇ ਹਨ, ਇੱਥੇ ਆਣ ਕੇ ਟੂਰਨਾਮੈਂਟ 'ਚ ਰੌਣਕ ਨੂੰ ਵਧਾਓ। ਲੰਗਰ ਦਾ ਖਾਸ ਪ੍ਰਬੰਧ ਹੈ ਅਤੇ ਹੋਰ ਵੀ ਬਹੁਤ ਮਾਨਮੱਤੀਆਂ ਸ਼ਖਸੀਅਤਾਂ ਪਹੁੰਚ ਰਹੀਆਂ ਨੇ। ਧੰਨਵਾਦ।